ਪਤਿਤ ਉਧਾਰਨ ਭੈ ਹਰਣ ਹਰ ਅਨਾਥ ਕੇ ਨਾਥ, ਕਹੋ Nanak ਤਿਹ ਜਾਨੀਐ ਸਦਾ ਬਸਤ ਤੁਮ ਸਾਥ।
ਪਤਿਤ ਉਧਾਰਨ, ਪਤਿਤਾਂ ਦਾ ਉਧਾਰਨ ਕਰਨ ਵਾਲਾ, ਔਗਣ ਵਾਲਿਆਂ ਨੂੰ ਗੁਣਵੰਤੇ ਕਰਨ ਵਾਲਾ, ਭੈ ਹਰਨ, ਭੈ ਦੂਰ ਕਰਨ ਵਾਲਾ ਤੇਰੀ, ਹਰ ਉਹ ਹਰ ਹੈ। ਅਨਾਥ ਕੇ ਨਾਥ, ਉਹ ਤੇਰੇ ਘਟ ਚ ਹੈ ਹਰੀ, ਘਟ ਘਟ ਮੈਂ ਹਰਜੂ ਬਸੇ, ਤੇਰੇ ਅੰਦਰ ਉਹੀ ਵਸਦਾ, ਤੇਰੇ ਮਨ ਚ ਉਹੀ ਵਸਦਾ। ਹਰ ਅਨਾਥ ਕੇ ਨਾਥ, ਤੂੰ ਅਨਾਥ ਹੈ, ਨਾਥ ਉਹ ਹੈ। ਆਪ ਨਾਥ ਨਾਥੀ ਸਭ, ਤੂੰ ਤਾਂ ਅਨਾਥ ਹੈ। ਅਨਾਥ ਕਾਹਦੇ ਹੈ ਤੂੰ? ਅਨਾਥ ਨਹੀਂ, ਨਾਥ ਤੇਰਾ ਹੈਗਾ। ਅਨਾਥ ਤਾਂ ਨਾਥ ਛੱਡਿਆ ਹੋਇਆ, ਨਾਥ ਨੂੰ ਭੁੱਲਿਆ ਹੋਇਆ, ਨਾਥ ਦਾ ਲੜ ਛੱਡਿਆ ਹੋਇਆ। ਔਰ ਆਪ ਮੁਹਾਰਾ ਚੱਲਦਾ, ਆਪਣੀ ਮਰਜ਼ੀ ਕਰਦਾ, ਆਪਣੀ ਮਰਜ਼ੀ ਕਰਕੇ ਅਨਾਥ ਹੈ। ਅਨਾਥ ਉਹ ਜਿਹੜਾ ਆਪਣੀ ਮਰਜ਼ੀ ਕਰਦਾ, ਜਿਹੜਾ ਨੱਥ ਤੋੜ ਕੇ ਆਪਣੀ ਮਰਜ਼ੀ ਨਾਲ ਚੱਲਣਾ ਚਾਹੁੰਦਾ। ਅੰਤਰਾਤਮਾ ਦੀ ਆਵਾਜ਼ ਨੱਥ ਹੈ, ਉਹਨੂੰ ਨਹੀਂ ਮੰਨਦਾ, ਉਹਦਾ ਦੁੱਖ ਨਹੀਂ ਮੰਨਦਾ, ਝਟਕਾ ਮਾਰਦੀ ਹੈ, ਪਰਵਾਹ ਨਹੀਂ ਕਰਦਾ, ਤਾਂ ਅਨਾਥ ਹੈ। ਹਰ ਅਨਾਥ ਕੇ ਨਾਥ, ਹੇ ਅਨਾਥ ਤੇਰਾ ਨਾਥ ਹਰ ਹੈ, ਅੰਦਰ ਹੈ ਤੇਰੇ। ਕਹੋ Nanak ਤੇ ਜਾਣੀਏ ਸਦਾ ਬਸ ਤੁਮ ਸਾਥ। ਉਹ ਅਨਾਥ ਕਾ ਨਾਥ ਅੰਦਰ ਹੈ, ਜਿਹੜਾ ਤੇਰੇ ਨਾਲ ਹੀ ਵਸਦਾ, ਤੇਰੇ ਅੰਦਰ ਹੀ ਵਸਦਾ, ਮਤਲਬ ਤੇਰਾ ਮੂਲ ਹੈ, ਉਹੀ ਨਾਥ ਹੈ ਤੇਰਾ। ਹਰ ਵੀ ਉਹੀ ਹੈ, ਨਾਥ ਵੀ ਉਹੀ ਹੈ।
ਅੱਛਾ ਜੀ, ਜਿਹੜਾ ਹਰ ਸ਼ਬਦ ਹੈ ਇਹ ਦੇਹਲੀ ਦੀਪਕ ਹੈ ਜੀ ਇੱਥੇ।
ਕਿਵੇਂ?
ਪਤਿਤ ਉਧਾਰਨ ਭੈ ਹਰਣ ਹਰ, ਹਰ ਅਨਾਥ ਕੇ ਨਾਥ, ਹਰ ਜਿਹੜਾ ਅਨਾਥਾਂ ਦਾ ਨਾਥ ਹੈ।
ਹਾਂ ਹਾਂ ਠੀਕ ਹੈ,
ਠੀਕ ਹੈ, ਕਿਉਂਕਿ ਇੱਧਰ ਵੀ ਲੱਗਣਾ ਨਾ, ਪਤਿਤ ਉਧਾਰਨ ਭੈ ਹਰਣ ਹਰ।
ਹਾਂ ਉਹ ਵੀ ਹਰ ਹੈ ਉਧਰ, ਅਨਾਥ ਕੇ ਨਾਥ ਵੀ ਹਰ ਹੈ।
ਅੱਛਾ, ਇਹ ਜਦੋਂ ਆਪਾਂ ਕਹਿੰਦੇ ਪ੍ਰਭ ਡੋਰੀ ਹੱਥ ਤੁਮਾਰੇ, ਜੇ ਤਾਂ ਇਹ ਡੋਰੀ ਪ੍ਰਭ ਨੂੰ ਦੇ ਦੇਵੇ, ਹਰ ਨੂੰ ਦੇ ਦੇਵੇ, ਫਿਰ ਤਾਂ ਇਹ ਠੀਕ ਹੈ, ਨਹੀਂ ਇਹ ਅਨਾਥ ਹੀ ਹੈ। ਹਾਂਜੀ,
ਉਹ ਨਹੀਂ ਤਾਂ ਅਨਾਥ ਹੀ ਹੈ।
ਜਿਹੜਾ ਇੱਥੇ ਸ਼ਬਦ ਬਸਤ ਆਇਆ, ਇਹਦੇ ਤੇ ਔਂਕੜ ਲੱਗਿਆ, ਇਹ ਵਸਤੂ ਵਾਸਤੇ ਆਉਂਦਾ, ਇਹ ਇੱਥੇ ਪਾਠੰਤਰ ਹੈ, ਇਹ ਮੁਕਤਾ ਚਾਹੀਦਾ। ਸਦਾ ਬਸਤ ਦਾ ਮਤਲਬ ਸਦਾ ਵਸਦਾ ਹੈ।
ਆਹੋ, ਇਹ ਤਾਂ ਕਿਰਿਆ ਹੈ,
ਕਿਰਿਆ ਨੂੰ ਅਸੀਂ ਔਂਕੜ ਨਾਲ ਨਹੀਂ ਲਿਖਦੇ, ਕਿਰਿਆ ਨੂੰ ਹਮੇਸ਼ਾ ਮੁਕਤਾ ਲਿਖਦੇ ਹਾਂ।
ਤੱਤਾ ਮੁਕਤਾ ਚਾਹੀਦਾ ਇੱਥੇ।
ਹਾਂਜੀ, ਠੀਕ ਹੈ ਜੀ, ਇੱਥੇ 6ਵੇਂ ਸ਼ਲੋਕ ਦੀ ਸਮਾਪਤੀ ਹੈ ਜੀ।
ਹਾਂਜੀ।